ਗੀਤਾ ਆਈ ਤੇ ਤੇਰੀ ਮੰਮਾ ਕਿੱਥੇ ਆ?
ਹਾਂਜੀ ਤਾਈ ਜੀ, ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ੍ਰੀ ਅਕਾਲ।
ਹੋਰ ਕੀ ਹਾਲ ਹੈ?
ਵਧੀਆ।
ਅੱਛਾ, ਇਹ ਵੇਲੇ ਅੱਜ?
ਕੋਈ ਕੱਦੂ ਨਹੀਂ ਲੱਗੇ?
ਕੱਦੂ ਇਹ ਵੇਲੇ ਕੀ ਤਾਈ ਜੀ ਦਿਖਣੇ ਆ? ਇਹ ਵੇਲੇ ਤੇ ਹੁਣ ਪੱਤੇ ਹੀ ਦਿਖਣੇ, ਕੱਦੂ ਕੁੱਦੂ ਤੇ ਨਹੀਂ ਦਿਖਦੇ। ਤੇ ਕਿਉਂ ਤੁਸੀਂ ਕੋਈ ਸਬਜ਼ੀ ਸੁਬਜ਼ੀ ਨਹੀਂ ਬਣਾਈ?
ਨਹੀਂ ਬਣਾਈ ਤੇ ਤੇਰੇ ਵੱਲ ਆਈ ਆ।
ਅੱਛਾ, ਤੇ ਰੋਬ ਕਾਹਦਾ ਤਾਈ ਜੀ ਪਾਉਂਦੇ ਆ, ਬਣਾਈ ਨਹੀਂ ਜਾਂਦੀ ਤੁਹਾਡੇ ਕੋਲ?
ਆਹ, ਬਣਾਈ ਜਾਂਦੀ।
ਆਹੋ, ਚਲੋ ਜਿਹੜੀ ਮੈਂ ਬਣਾਈ ਆ ਉਹ ਚੋਂ ਕੌਲੀ ਮਾਸਾ ਦੇ ਦਿੰਨੀ, ਹੋਰ ਕੀ ਕਰਨਾ। ਆ ਜਾਓ ਤਾਈ ਜੀ ਇੱਧਰ ਬਹਿ ਜਾਓ ਤਾਈ ਜੀ। ਪਾਣੀ ਲਿਆਵਾਂ ਤੁਹਾਡੇ ਲਈ?
ਨਹੀਂ, ਪਾਣੀ ਨਹੀਂ ਪੀਣਾ।
ਹਾਂ। ਹੂੰ, ਕੀ ਕਰਦੇ ਆਏ?
ਕੁਛ ਨਹੀਂ ਕਰਨਾ ਕੀ, ਵਿਹਲੀ ਬੈਠੀ ਹਾਂ।
ਹੂੰ।
ਬੈਠੀ ਬੈਠੀ ਮੈਂ ਕਿਹਾ ਚੱਲ ਇੱਧਰ ਹੀ ਚੱਕਰ ਲਾ ਲੈਨੀ ਆ।
ਹੂੰ।
ਤੁਸੀਂ ਸੁਣਾਓ? ਮੈਂ ਸੋਚਣ ਡਈ ਹਾਂ ਵੀ ਜਾਨੀ ਆ ਹਰਵਿੰਦਰ ਵੱਲ।
ਹਾਂਜੀ।
ਕੀ ਬਣਾਇਆ ਅੱਜ? ਸਬਜ਼ੀ ਕਾਹਦੀ ਬਣਾਈ ਜੇ?
ਸਬਜ਼ੀ ਗਾਜਰ ਮਟਰ ਬਣਾਏ।
ਅੱਛਾ, ਠੀਕ ਆ ਫਿਰ।
ਤੁਸੀਂ?
ਮੈਂ ਹਾਂ ਚੱਲ ਮੈਂ ਵੀ ਥੋੜੀ ਜਿਹੀ ਲਿਆਉਂਗੀ। ਅੱਜ ਮੇਰਾ ਨਾ ਟਾਈਮ ਹੀ ਨਹੀਂ ਲੱਗਾ ਬਣਾਉਣ ਦਾ।
ਅੱਛਾ, ਸਬਜ਼ੀ ਲੈਣ ਆਏ ਹੋ?
ਹਾਂ, ਸਬਜ਼ੀ ਲੈਣ ਆਈ ਆ।
ਚਲੋ ਤੁਸੀਂ ਬਹਿ ਜਾਓ, ਮੈਂ ਲੈ ਕੇ ਆਉਣੀ। ਨਾਲੇ ਮੈਂ ਇੱਕ ਸੂਟ ਬਣਾਇਆ, ਮੈਂ ਤੁਹਾਨੂੰ ਸੂਟ ਵਿਖਾਉਣੀ ਆ ਆਪਣਾ। ਤੇ ਛੇਤੀ ਤੇ ਨਹੀਂ ਤੁਹਾਨੂੰ?
ਨਹੀਂ, ਛੇਤੀ ਤੇ ਨਹੀਂ ਗੀ।
ਚਲੋ ਮੈਂ ਆਪ- ਸੂਟ ਲੈ ਕੇ ਆਉਣੀ ਪਹਿਲਾਂ, ਫਿਰ ਜਾਣ ਲੱਗਿਆ ਲੈ ਜਿਓ ਸਬਜ਼ੀ।
ਠੀਕ ਆ।
ਹਾਂ, ਤਾਈ ਨੇ ਵੀ ਪਖੰਡ ਹੀ ਫੜਿਆ ਈਗਾ ਹੈਂ, ਰੋਜ਼ ਹੀ ਆ ਜਾਂਦੀ ਆ ਆਨੇ ਬਹਾਨੇ, ਕੀ ਬਣਾਇਆ ਸਬਜ਼ੀ, ਕੀ ਬਣਾਈ। ਦੱਸ ਵੀ ਤੂੰ ਬਣਾ ਨਹੀਂ ਸਕਦੀ ਘਰ? ਰੋਜ਼ ਹੀ ਚੜੀ ਰਹਿੰਦੀ ਐਵੇਂ ਹੀ ਤੁਰੀ ਰਹਿੰਦੀ। ਮੈਂ ਤਾਂ ਪਹਿਲਾਂ ਹੀ ਵੇਖ ਕੇ ਕਿਹਾ ਸੀ, ਮੈਂ ਕਿਹਾ ਪੱਕਾ ਇਹ ਕੋ ਨਾ ਕੁਛ ਮੰਗਣ ਆਈ, ਇਹਨੂੰ ਤੇ ਮੰਗਣ ਦੀ ਆਦਤ ਪਈ ਆ। ਹੁਣ ਸਬਜ਼ੀ ਬਣਾਈ ਮੈਂ ਤੈਨੇ ਆਪਣੇ ਜੋਗੀ ਬਣਾਈ ਹੁੰਦੀ ਆ, ਵਿਹਲੇ ਤੇਰੇ ਜੋਗੀ ਬਣਾਉਣ ਨੂੰ? ਆਪ ਨਹੀਂ ਬਣਾ ਸਕਦੀ? ਸਾਰਾ ਦਿਨ ਫਿਰਦੀ ਰਹਿੰਦੀ ਆ ਤੇ ਸਬਜ਼ੀ ਵੀ ਨਹੀਂ ਤੇਰੇ ਕੋਲ ਬਣਦੀ। ਹੱਦ ਹੋਈ ਇਹਦੇ ਵਾਲੀ। ਹਾਂ, ਮੈਂ ਸੂਟ ਵਿਖਾ ਕੇ ਆਉਂਦੀ ਆ ਵੀ ਆ ਮੈਂ ਸੂਟ ਨਵਾਂ ਲਿਆ। ਹਲੋ ਆਂਟੀ, ਆ ਸੂਟ ਮੈਂ ਲਿਆਂਦਾ, ਵੇਖਿਓ ਸੋਹਣਾ ਵਾ?
ਸੋਹਣਾ, ਬਹੁਤ ਸੋਹਣਾ ਸੂਟ ਤੇ।
ਕੱਪੜਾ ਵੇਖੋ।
ਸ਼ਿਮਰ ਹੀ ਆ ਕੇ।
ਸੋਹਣਾ ਨਾ?
ਹਾਂ।
ਆਹ ਕਢਾਈ ਵੀ ਬੜੀ ਵਧੀਆ ਹੋਈ।
ਆਹ, ਸੋਹਣਾ।
ਠੀਕ।
ਵਧੀਆ। ਕਿੰਨੇ ਦਾ ਲਿਆਈ ਆ?
ਇਹ
ਹਾਂ।
ਇਹ ਆਇਆ ਵਾ ਬਾਰਾਂ ਹਜ਼ਾਰ ਦਾ।
ਐਡਾ ਮਹਿੰਗਾ ਸੂਟ ਬਣਾਇਆ ਈ, ਕਿਤੇ ਵਿਆਹ ਜਾਣਾ ਵਾ?
ਤੇ ਫਿਰ ਕੀ ਆਂਟੀ ਜੀ, ਉਹ ਕਮਾਉਣ ਡਿਆ ਮੇਰਾ ਘਰ ਵਾਲਾ ਤੇ ਫਿਰ ਕੀ ਹੋਇਆ ਬਣਾ ਲਿਆ ਤੇ? ਉਹ ਸਾਡੇ ਲਈ ਕਮਾਉਣ ਡੇ, ਕਿਹਦੇ ਵਾਸਤੇ ਕਮਾਉਣ ਡੇ?
ਮੈਂ ਤੇ ਵੈਸੇ ਗੱਲ ਕੀਤੀ ਆ ਵੀ ਕਿਤੇ ਵਿਆਹ ਜਾਣਾ ਜੇ ਵੀ ਇੰਨਾ ਮਹਿੰਗਾ ਸੂਟ ਬਣਾਇਆ ਵਾ।
ਜ਼ਰੂਰੀ ਆ ਵੀ ਵਿਆਹ ਜਾਣਾ ਹੋਵੇ ਤੇ ਸੂਟ ਪਾਈਦਾ?
ਵਿਆਹ ਜਾਣਾ ਹੋਵੇ ਤੇ ਫਿਰ ਤੇ ਆਖੀਦਾ ਭਾਰੇ ਭਾਰੇ ਬਣਾਈਏ।
ਦੁਪੱਟਾ ਵੀ ਆਂਟੀ ਬੜਾ ਹੈਵੀ ਆ।
ਠੀਕ ਆ, ਫਿਰ ਪੈਸੇ ਜਦੋਂ ਖੁੱਲੇ ਖਰਚੀਏ ਦੁਪੱਟੇ ਤੇ ਆਪੇ ਭਾਰੇ ਆਉਂਦੇ ਆ।
ਨਾਲੇ ਉਹ ਜਿਹੜੀ ਇਹਦੀ ਬਾਟਮ ਹੈ ਨਾ, ਉਹਦੇ ਵੀ ਕਢਾਈ ਹੋਈ ਹੈ ਨੀਚੇ ਇੱਥੋਂ ਲੈ ਕੇ।
ਠੀਕ ਹੈ।
ਤੇ ਪਹੁੰਚੇ ਪੁੰਚੇ ਵੀ ਕੱਢੇ।
ਅੱਛਾ।
ਜਿੰਨਾ ਗੁੜ ਪਾਓ ਓਨਾ ਮਿੱਠਾ ਹੁੰਦਾ।
ਆਹੋ, ਪੈਸੇ ਖੁੱਲੇ ਖਰਚੀਏ ਤੇ ਆਪੇ ਹੈਵੀ ਦੁਪੱਟੇ ਤੇ ਮਾਂ ਜਿੱਥੇ ਕਢ ਕਢਾਈਆਂ ਪਹੁੰਚਿਆਂ ਤੇ ਵੀ ਕੱਢ ਦਿੰਦੇ, ਅੱਜ ਕੱਲ੍ਹ ਹੈਵੀ ਸੂਟ ਬਣੇ ਆ ਬੜੇ ਸੋਹਣੇ ਸੋਹਣੇ ਵੰਨ ਸਵੰਨੇ, ਪੈਸੇ ਖੁੱਲੇ ਖਰਚ ਲਓ ਤੇ ਜਿਹੋ ਜਿਹਾ ਮਰਜ਼ੀ ਮੂੰਹੋਂ ਆਖੋ ਸਹੀ ਉਹੋ ਜਿਹਾ ਕੱਢ ਦਿੰਦੇ ਅਗਲੇ।
ਹੂੰ ਹੂੰ ਲਿਆਓ ਆਂਟੀ, ਖਰਾਬ ਨਾ ਕਰ ਦਿਓ। ਤੁਸੀਂ ਕਿਹੜਾ ਕਦੀ ਪਾਇਆ ਹੋਣਾ ਇੰਨਾ ਮਹਿੰਗਾ। ਮੇਰਾ ਘਰ ਵਾਲਾ ਦਿੰਦਾ ਮੈਨੂੰ ਪੈਸੇ ਤੇ ਮੈਂ ਲੈ ਆਉਣੀ, ਰੱਖ ਆਵਾਂ ਮੈਂ।
ਵੇਖ ਨੀ, ਮੈਂ ਤੇ ਅਚਾਨਕ ਗੱਲ ਕਰ ਬੈਠੀ ਵੀ ਤੁਹਾਨੂੰ ਕੋਈ ਵਿਆਹ ਵਾ ਐਡਾ ਮਹਿੰਗਾ ਸੂਟ ਬਣਾਇਆ, ਤੇ ਗਾੜੀਆਂ ਅੱਗੋਂ ਪਤਾ ਕੀ ਆਂਦੀ ਆ? ਆਂਦੀ ਆ ਵੀ ਜ਼ਰੂਰੀ ਥੋੜੀ ਕੋਈ ਵਿਆਹ ਹੀ ਜਾਣਾ ਹੋਵੇ ਬੰਦੇ ਨੇ ਤੇ ਹੈਵੀ ਸੂਟ ਪਾਉਂਦਾ, ਦੱਸ ਘਰ ਹੀ ਐਡੇ ਮਹਿੰਗੇ ਮਹਿੰਗੇ ਪਾ ਕੇ ਬਹਿ ਜਾਏਂਗੀ ਤੂੰ। ਦੱਸ ਕਿੱਦਾਂ ਦੀ ਗੱਲ ਲੱਗੀ ਉਹਨੂੰ, ਗੱਲ ਮੇਰੀ ਚੰਗੀ ਨਹੀਂ ਲੱਗੀ ਉਹਨੂੰ। ਤੇ ਚੱਲ ਕੋਈ ਗੱਲ ਨਹੀਂ, ਅਸੀਂ ਉਹ ਗੱਲ ਵੀ ਸਾਨੂੰ ਨਹੀਂ ਰੱਬ ਨੇ ਖੁੱਲ੍ਹਾ ਦਿੱਤਾ ਤੇ ਨਹੀਂ ਅਸੀਂ ਐਡੇ ਐਡੇ ਭਾਰੇ ਪਾਉਂਦੇ ਸੂਟ, ਤੇ ਕੋਈ ਗੱਲ ਨਹੀਂ, ਬੰਦੇ ਦੇ ਸਦਾ ਦਿਨ ਇੱਕੋ ਜਿਹੇ ਥੋੜ੍ਹੀ ਆਉਂਦੇ ਆ। ਕਦੀ ਅਰਸ਼ਾਂ ਤੋਂ ਫਰਸ਼ਾਂ ਤੇ ਵੀ ਬੰਦਾ ਹੋ ਜਾਂਦਾ, ਕਦੀ ਫਰਸ਼ਾਂ ਤੋਂ ਅਰਸ਼ਾਂ ਤੇ ਵੀ ਹੋ ਜਾਂਦਾ। ਐਡੀ ਵੀ ਕੋਈ ਗੱਲ ਨਹੀਂ, ਐਡਾ ਹੰਕਾਰ ਨਹੀਂ ਕਰਨਾ ਚਾਹੀਦਾ, ਮਾਣ ਨਹੀਂ ਕਰਨਾ ਚਾਹੀਦਾ ਬੰਦੇ ਨੂੰ, ਬੰਦੇ ਨੂੰ ਆਪਣੀ ਔਕਾਤ 'ਚ ਰਹਿਣਾ ਚਾਹੀਦਾ ਵਾ। ਤੇ ਕੋਈ ਗੱਲ ਨਹੀਂ, ਸਮਾਂ ਤੇ ਚੰਗਾ ਮਾੜਾ ਬੰਦੇ ਤੇ ਆਉਂਦਾ ਹੀ ਰਹਿੰਦਾ ਵਾ, ਐਡੀ ਨਹੀਂ ਕੋਈ ਗੱਲ ਹੁੰਦੀ। ਬਾਕੀ ਹੰਕਾਰ ਤੇ ਮੈਨੂੰ ਮਾਸਾ ਚੰਗਾ ਨਹੀਂ ਲੱਗਦਾ, ਭਾਵੇਂ ਚਲੋ ਅਸੀਂ ਦੋ ਰੋਟੀਆਂ ਖਾਂਦੇ ਆਪਣੇ ਘਰ ਚੰਗੀਆਂ ਮਾੜੀਆਂ, ਕਿਤੇ ਸੁਣੂਗਾ ਪਰਮਾਤਮਾ ਸਾਡੀ ਵੀ, ਐਡੀ ਵੀ ਕੋਈ ਗੱਲ ਨਹੀਂ ਹੁੰਦੀ।
ਆ ਲਓ ਆਂਟੀ, ਕੌਫੀ ਪੀ ਲਓ।
ਰਹਿਣ ਦੇਣੀ ਸੀ ਕੁੜੀਏ ਤੂੰ।
ਕੋਈ ਨਹੀਂ, ਹੁਣ ਆਈ ਅੱਧੀ ਰਾਤ ਤੇ।
ਅੱਧੀ ਰਾਤ ਹੁਣ ਤੇ ਰੋਟੀ ਦਾ ਵੇਲਾ, ਜਾ ਕੇ ਰੋਟੀ ਖਾਣੀ ਆ, ਤੇ ਚਾਹ ਤੂੰ ਰਹਿਣ ਦੇਣੀ ਸੀਗੀ।
ਚਾਹ ਤੇ ਚਾਹ ਨਹੀਂ, ਕੌਫੀ ਆ।
ਕੌਫੀ ਵੀ ਰਹਿਣ ਦੇਣੀ ਓ ਧੀਏ।
ਕੋਈ ਨਹੀਂ, ਟੇਸਟ ਕਰ ਲਓ, ਤੁਸੀਂ ਕਿਹੜਾ ਕੌਫੀ ਪੀਂਦੇ ਜੇ। ਤੇ ਮੈਂ ਕਿਹਾ ਚੱਲ ਆਂਟੀ ਨੂੰ ਟੇਸਟ ਵਿਖਾਉਣੀ ਕੌਫੀ ਦਾ ਵੀ ਇਸ ਤਰ੍ਹਾਂ ਦਾ ਟੇਸਟ ਹੁੰਦਾ, ਪੀ ਲਓ।
ਲਿਆਓ ਆਂਟੀ, ਟੁੱਟ ਨਾ ਜਾਏ, ਬਹੁਤ ਮਹਿੰਗਾ ਵਾ। ਐਵੇਂ ਟੁੱਟ ਜਾਏਗਾ ਤੇ ਫਿਰ ਮੇਰਾ ਪੂਰਾ ਸੈੱਟ ਖਰਾਬ ਹੋ ਜਾਣਾ। ਹਲੋ ਆਂਟੀ ਸਬਜ਼ੀ ਵੇਖ ਲਓ, ਜੇ ਰੋਟੀ ਰੂਟੀ ਖਾਣੀ ਹੈ ਤੇ ਖਾ ਜਾਓ।
ਨਹੀਂ, ਕੋਈ ਨਹੀਂ।
ਜੇ ਮੈਂ ਚਾਅ ਨਾਲ ਸੂਟ ਵਿਖਾਤਾ ਆਂਟੀ ਨੂੰ ਤੇ ਆਂਟੀ ਵੇ ਲੈ ਇੰਨੇ ਮਹਿੰਗੇ ਮਹਿੰਗੇ ਘਰ ਹੀ ਪਾ ਕੇ ਬਹਿ ਜਾਣੇ। ਦੱਸ ਮੈਂ ਹੋਰ ਕੀ ਕਰਾਂ? ਜੇ ਮੇਰਾ ਘਰ ਵਾਲਾ ਕਮਾਉਂਦਾ ਤੇ ਮੈਂ ਸੂਟ ਪਾਉਣੇ ਤੇ ਆਪਣੇ ਸ਼ੌਂਕ ਨਹੀਂ ਪੂਰੇ ਕਰਨੇ? ਐਵੇਂ ਆਂਟੀ ਦੱਸ, ਮੇਰਾ ਤਾਂ ਦਿਲ ਜੀ ਕਰਦਾ ਇਹਨੂੰ ਵਿਖਾਲਣ ਨੂੰ। ਮੈਂ ਤਾਂ ਉਤਰਾ ਕਿਹਾ ਚੱਲ ਮੈਂ ਵਿਖਾ ਦਿੰਨੀ ਆ, ਤੇ ਮੈਨੂੰ ਕੀ ਪਤਾ ਇਹਨੇ ਅੱਗੋਂ ਇਸ ਤਰ੍ਹਾਂ ਕਰਨਾ। ਮੈਨੂੰ ਨਹੀਂ ਵਿਖਾਉਣਾ ਚਾਹੀਦਾ ਇਹਨੂੰ ਕੁਛ ਵੀ। ਮੁੜ ਚੁੱਕ ਕੇ ਡੂੰਘਾ ਜਿਹਾ ਆ ਜਾਂਦੀ ਸਬਜ਼ੀ ਲੈਣ, ਕਦੀ ਕੁਛ ਲੈਣ। ਮੈਨੂੰ ਤਾਂ ਮਾਸਾ ਚੰਗੀ ਨਹੀਂ ਲੱਗਦੀ, ਪਰ ਕੀ ਕਰਾਂ, ਮੰਮੀ ਦੀ ਹੈਗੀ ਜਠਾਣੀ ਤੇ ਹੁਣ ਘਰ ਆ ਵੀ ਜਾਂਦੀ ਆ ਤੇ ਬੰਦਾ ਕ- ਕਹਿ ਵੀ ਨਹੀਂ ਸਕਦਾ ਕੁਛ। ਆਪ ਹੀ ਬੰਦੇ ਨੂੰ ਥੋੜੀ ਬਹੁਤੀ ਸ਼ਰਮ ਹੋਣੀ ਚਾਹੀਦੀ।
ਚਲੋ ਮੈਂ ਕਿਹਾ ਡੱਬੀ ਮੈਂ ਦੇ ਆਵਾਂ, ਉਦਣ ਖੜੀ ਸੀ ਨਾ।
ਹਾਂਜੀ, ਤੁਸੀਂ ਦੁਪਹਿਰਾਂ ਨੂੰ ਆ ਜਾਂਦੇ, ਹਜੇ ਤੇ ਆਪਾਂ ਉੱਠੇ ਹੀ ਹਾਂ। ਬਹਿ ਜਾਓ। ਹੋਰ ਚਾਹ ਪਾਣੀ ਲਿਆਵਾਂ ਆਂਟੀ ਜੀ?
ਨਾ।
ਉਦੋਂ ਤਾਂ ਤੁਸੀਂ ਹਨੇਰੇ ਹੋਏ ਆਏ ਸੀ ਤੇ ਅੱਜ ਤੇ ਹੁਣ ਸਵੇਰੇ ਸਵੇਰੇ ਹੀ ਆ। ਵੇਖ ਲਓ ਜੇ ਚਾਹ ਚੂਹ ਪੀਣੀ, ਕੌਫੀ ਕੂਫੀ।
ਨਹੀਂ ਨਹੀਂ।
ਨਹੀਂ ਤੇ ਮੈਂ ਨਾ ਤੁਹਾਨੂੰ ਅਹ, ਮੈਂ ਸੈੱਟ ਲਿਆਂਦਾ ਇੱਕ ਕੱਲ ਜਦੋਂ ਤੁਸੀਂ ਚਲੇ ਗਏ ਸੀ ਨਾ, ਤੇ ਬਾਅਦ ਵਿੱਚ ਫੇਰ ਅਸੀਂ ਬਾਜ਼ਾਰ ਗਏ।
ਹੂੰ। ਅੱਛਾ।
ਤੇ ਉਹ ਮੈਂ ਸੈੱਟ ਲਿਆਂਦਾ, ਤੁਹਾਨੂੰ ਮੈਂ ਵਿਖਾਉਣੀ, ਵੇਖਿਓ ਸੋਹਣਾ। ਕੰਗਣ ਲੈ ਕੇ ਆਈ ਸੀ ਮੈਂ। ਆ ਵੇਖੋ।
ਸੋਹਣਾ।
ਦੋ ਲਿਆਂਦੇ, ਇੱਕ ਮੈਂ ਚੈਨ ਤੇ ਲੋਕੇਟ ਲੈ ਕੇ ਆਈ।
ਠੀਕ ਹੈ, ਸੋਹਣੇ, ਰੱਖ ਲਓ।
ਹੋਰ ਤੁਸੀਂ ਕੀ ਕਰਦੇ?
ਕੁਛ ਨਹੀਂ ਕਰਨਾ ਕੀ, ਮੈਂ ਹਾਂ ਡੱਬੀ ਫੜਾ ਆਵਾਂ।
ਹੂੰ, ਅੱਛਾ, ਹੋਰ ਸੁਣਾਓ ਕੋਈ?
ਵਧੀਆ।
ਮੈਂ ਵੀ ਬੱਚਿਆਂ ਨੂੰ ਹਜੇ ਉੱਠੇ ਹੀ ਤੇ ਉਹ ਡਏ ਸੀਗੇ ਤਿਆਰ ਹੋਣ ਸਕੂਲ ਵਾਸਤੇ, ਸਕੂਲ ਚੱਲੇ ਸੀਗੇ।
ਹੂੰ।
ਤੇ ਉਹ ਰਾਤੀ ਫਿਰ ਇਸ ਤਰ੍ਹਾਂ ਹੀ ਕਿੰਨਾ ਟਾਈਮ ਲੱਗ ਗਿਆ ਮਾਰਕੀਟ 'ਚ ਖਰੀਦਿਆਂ ਖਰੂਦਿਆਂ ਤੇ ਉਹ ਖਰੀਦੇ ਮੈਂ।
ਮੈਂ ਆਖਿਆ, ਹਰਵਿੰਦਰ, ਰੁਪਈਆ ਪੰਜ ਕੁ ਸੌ ਦੇਵੇਂਗੀ ਦਾਰਾ?
ਹਾਂਜੀ। ਕੀ ਕਰਨਾ ਆਂਟੀ, ਕੀ ਲੋੜ ਪੈ ਗਈ ਤੈਨੂੰ?
ਲੋੜ ਏਦਾਂ ਹੀ ਆ, ਘਰ 'ਚ ਜ਼ਰੂਰਤ ਸੀਗੀ।
ਕੋਈ ਨਹੀਂ, ਲੈ ਜਾਓ। ਹਾਂ ਤੇ ਮੈਂ ਉਹ ਦੇਣੇ ਸੀਗੇ ਆਇਤ ਨੂੰ, ਕਹਿੰਦੀ ਸੀ ਕਿ ਪੈਨ ਪੁੰਨ ਲਿਆਉਣੇ ਆ। ਹਾਂ, ਉਹਦੇ ਵਾਸਤੇ ਪੰਜ ਸੌ ਰੁਪਇਆ ਕੱਢਿਆ ਸੀਗਾ। ਚਲੋ ਕੋਈ ਨਹੀਂ, ਤੁਸੀਂ ਲੈ ਜਾਓ। ਹਲੋ ਚਲੋ ਮੈਂ ਚਾਹ ਬਣਾ ਲਿਆ ਹੁਣ।
ਨਹੀਂ ਨਹੀਂ, ਚਾਹ ਨਹੀਂ ਪੀਣੀ, ਚਾਹ ਪੀ ਕੇ ਆਈ।
ਹੂੰ ਹੂੰ ਅੱਛਾ, ਠੀਕ ਜੀ।
ਹਾਂ, ਮੈਂ ਦੇ ਜਾਂਗੀ ਇੱਕ ਦੋ ਦਿਨਾਂ ਤੱਕ ਪੈਸੇ।
ਠੀਕ ਹੈ, ਦੇ ਜਿਓ।
ਹਾਂ,
ਚਲੋ ਮੈਂ ਵੇਖ ਲਾਂ ਉਹਨਾਂ ਨੂੰ ਬੱਚਿਆਂ ਨੂੰ।
ਵੇਖ ਲਓ।
ਆਉਂਦੀ ਜੇ ਮੈਂ ਇੱਕੋ ਮਿੰਟ ਬਸ। ਆਹ ਇਹਦੇ ਤੇ ਯੂਨੀਫਾਰਮ ਤੇ ਪ੍ਰੈਸ ਕਰਨ ਡਈ ਜੇ, ਉਹਨੇ ਠਹਿਰ ਕੇ ਜਾਣਾ। ਮੈਂ ਕਿਹਾ ਚੱਲ ਤੁਸੀਂ ਇਕੱਲੇ ਬੈਠੇ ਆ, ਆਂਟੀ ਇਕੱਲੇ ਬੈਠੇ, ਚੱਲ ਮੈਂ ਚੱਲ ਜਾਂਦੀ ਲਾਗੇ।
ਠੀਕ ਹੈ।
ਹੂੰ ਹੋਰ ਆਹ ਸੜਕ ਛੁੜਕ ਦਾ ਬੜਾ ਇਹਨਾਂ ਨੇ ਕੰਮ ਖਰਾਬ ਕੀਤਾ, ਪੁੱਟ ਛੜੀ ਆ ਅੰਤਰੇ, ਇੰਨੀ ਮਿੱਟੀ ਉੱਡ ਉੱਡ ਕੇ ਆਉਂਦੀ ਘਰ।
ਆਂਦੇ ਅਸੀਂ ਸੀਵਰੇਜ ਪਾਉਣਾ ਵਾ, ਪਾਣੀ ਫਿਲਟਰ ਹੋਇਆ ਆਇਆ ਕਰੂਗਾ।
ਹੂੰ
ਕੀ ਪਤਾ ਪਾਣੀ ਆਉਣਾ ਵਾ ਕਿ ਕੀ ਆਉਣਾ ਵਾ।
ਅਜੇ ਤੇ ਘੱਟਾ ਹੀ ਆਉਂਦਾ ਜੀ ਆਂਟੀ ਜੀ, ਹਾਂ ਹੋਰ ਨਹੀਂ ਕੁਛ ਵੀ ਆਉਂਦਾ।
ਘੱਟਾ ਹੀ ਆਉਂਦਾ ਬਸ। ਆਹ ਸੜਕ ਚੰਗੀ ਭਲੀ ਬਣੀ ਸੀ, ਉਹ ਪੁੱਟਤੀ ਆ।
ਹੂੰ
ਤੇ ਪਾਣੀ ਪੂਣੀ ਤੇ ਪਤਾ ਨਹੀਂ ਕਦੋਂ ਆਉਂਦਾ, ਤੇ ਘੱਟਾ ਤੇ ਅਜੇ ਆਉਂਦਾ ਹੀ ਆ ਨਾ।
ਆਹ ਸਾਰਾ ਦਿਨ ਪਾਣੀ ਸੁੱਟਦੀ ਰਹਿੰਦੀ ਮੈਂ ਤੇ ਵੀ ਚੱਲ ਘੱਟਾ ਨਾ ਆਵੇ, ਘੱਟਾ ਹੀ ਬੜਾ ਉੱਡਦਾ, ਚੀਜ਼ਾਂ ਚੂਜ਼ਾਂ ਜੀ ਲੰਘਦੀਆਂ ਰਹਿੰਦੀਆਂ ਇੱਧਰੋਂ ਦੀ।
ਮੰਮਾ ਜੀ,
ਆਹ ਅੱਜ ਤਿਆਰ ਨਹੀਂ ਹੋਈ?
ਹੋਣ ਲੱਗੀ ਬਸ।
ਹਾਂ
ਉਹ ਨਾ ਅਹ, ਜਦੋਂ ਆਪਾਂ ਸਕੂਲੋਂ ਆਵਾਂਗੇ ਨਾ, ਸਾਡੇ ਲਈ ਪੀਜ਼ਾ ਆਰਡਰ ਕਰ ਦਿਓ, ਅਸੀਂ ਰੋਟੀ ਨਹੀਂ ਖਾਣੀ।
ਹੂੰ ਠੀਕ ਹੈ, ਕਰ ਦਾਂਗੀ। ਚਲ ਫਟਾਫਟ ਤਿਆਰ ਹੋ ਜਾ, ਬੱਸ ਲੰਘ ਜਾਣੀ ਆ।
ਹੋਣ ਲੱਗੀ।
ਚੰਗਾ।
ਮੰਮਾ, ਮੇਰੀ ਸੌਕਸ ਨਹੀਂ ਲੱਭਣ ਡੀਆਂ।
ਉੱਥੇ ਹੀ ਪਈਆਂ ਸੀਗੀਆਂ। ਚਲੋ ਆਂਟੀ ਜੀ ਤੁਸੀਂ ਬਹੋ, ਮੈਂ ਇਹਨੂੰ ਸੌਕਸ ਲੱਭ ਕੇ ਦੇਵਾਂ।
ਠੀਕ ਆ। ਜੇ ਮੁੰਡਾ ਗਿਆ ਬਾਹਰ, ਉਹ ਕਿਤੇ ਮਾਂਜੇ ਨਾਲ ਇਕੱਠੇ ਕਰਨ ਡਿਆ ਵਾ। ਉਹ ਵੀ ਤੇ ਵਿਚਾਰਾ ਪਤਾ ਨਹੀਂ ਕਿੱਦਾਂ ਉੱਥੇ ਦਿਹਾੜੀਆਂ ਲਾ ਲਾ ਕੇ ਤੇ ਪੈਸਾ ਇਕੱਠਾ ਕਰਨ ਡਿਆ। ਤੇ ਇਹ ਜਨਾਨੀ ਨੂੰ ਕਿਤੇ ਮਾਸਾ ਨਹੀਂ ਸਮਝ ਵੀ ਮੈਂ ਹਿਸਾਬ ਨਾਲ ਵਰਤਾਂ, ਬੱਚਿਆਂ ਨੂੰ ਵੀ ਸਮਝਾਵਾਂ ਵੀ ਇੰਝ ਨਹੀਂ ਇੰਝ ਕਰਨਾ ਵਾ। ਬੱਚੇ ਵੀ ਆਂਦੇ ਅਸੀਂ ਰੋਟੀ ਨਹੀਂ ਖਾ ਸਕਦੇ, ਸਾਡੇ ਵਾਸਤੇ ਆਰਡਰ ਮੰਮਾ ਕਰ ਛੱਡਿਓ, ਪੀਜ਼ਾ ਹੀ ਖਾਣਾ ਅਸੀਂ। ਤੇ ਉਹ ਮੈਂ ਵੇਂਹਦੀ ਰਹਿੰਦੀ ਅੱਗੇ ਹੀ, ਹੋਮ ਡਿਲੀਵਰੀ ਵਾਲਾ ਆਉਂਦਾ ਵਾ ਤੇ ਉਹ ਕਦੀ ਪੀਜ਼ਾ ਲੈ ਆਉਂਦਾ, ਕਦੀ ਬਰਗਰ ਇਹਨਾਂ ਨੂੰ ਦੇ ਜਾਂਦਾ ਵਾ। ਤੇ ਬਸ ਉਹ ਨਿਆਣੇ ਵੀ ਪੁੱਠੇ ਗਜਾਏ ਆ। ਮਾਂ ਨੇ ਮੱਤ ਤੇ ਦੇਣੀ ਹੁੰਦੀ ਆ, ਤੇ ਮਾਂ ਤੇ ਆਪ ਆਂਦੀ ਆ ਸ਼ਰਲੇ ਡਾਵਾਂ, ਕਿਤੇ ਵੰਨ ਸਵੰਨੇ ਕੱਪੜੇ, ਕਿਤੇ ਦਸ ਦਸ ਹਜ਼ਾਰ ਦੇ, ਕਿਤੇ ਪੰਜ ਪੰਜ ਹਜ਼ਾਰ ਦੇ ਸੂਟ ਹੀ ਬਣਾਉਂਦੀ ਅਗਲੀ। ਮੈਂ ਪਿੱਛੇ ਜੇ ਕਹਿ ਬੈਠੀ ਵੀ ਤੁਹਾਂ ਵਿਆਹ ਜਾਣਾ ਐਡਾ ਮਹਿੰਗਾ ਸੂਟ ਬਣਾਇਆ। ਲੈ ਆਂਟੀ, ਉਂਝ ਨਹੀਂ ਪੈਂਦੇ ਸੂਟ, ਵਿਆਹ ਹੀ ਜਾਣਾ ਹੋਵੇ ਤੇ ਬਣਾਉਣੇ ਆ।
ਚਲੇ ਗਏ ਬੱਚੇ ਸਕੂਲ।
ਧੀਏ, ਜੇ ਤੈਨੂੰ ਮੈਂ ਇੱਕ ਗੱਲ ਕਹਾਂ ਤੇ ਗੁੱਸਾ ਤਾਂ ਨਹੀਂ ਕਰੇਂਗੀ?
ਨਹੀਂ ਆਂਟੀ ਜੀ, ਕੀ ਕਹਿਣਾ ਜੀ?
ਕਹਿਣਾ ਮੈਂ ਤੈਨੂੰ ਇਹ ਆ ਵੀ ਜੇ ਮੁੰਡਾ ਚਾਰ ਪੈਸੇ ਬਾਹਰੋਂ ਭੇਜਦਾ ਵਾ ਤੇ ਪੈਸੇ ਨੂੰ ਸੰਭਲ ਕੇ ਵਰਤਿਆ ਕਰ।
ਹਾਂ। ਹੂੰ।
ਪੈਸਾ ਨਾ ਕਿਸੇ ਵੇਲੇ ਬੰਦੇ ਤੇ ਔਖੜ ਆ ਜਾਂਦੀ ਆ, ਹਨਾ? ਤੇ ਪੈਸਾ ਕੋਲ ਹੋਵੇ ਤੇ ਬੰਦਾ ਕੱਢ ਕੇ ਵਰਤ ਤੇ ਲੈਂਦਾ ਵਾ। ਕੁੜੀਏ, ਅੱਜ ਤੇ ਅਜੇ ਬੱਚੇ ਛੋਟੇ ਆ ਤੇ ਇਹਨਾਂ ਦਾ ਸਕੂਲ ਦਾ ਖਰਚਾ ਅਜੇ ਘੱਟ ਆ। ਜਦੋਂ ਵੱਡੀਆਂ ਕਲਾਸਾਂ ਵਿੱਚ ਗਏ ਤੇ ਇਹਨਾਂ ਦੇ ਖਰਚੇ ਵੀ ਵਧਣੇ ਆ। ਜੇ ਇਹਨਾਂ ਨੇ ਪੜ੍ਹਾਈ ਕਰ ਲਈ, ਮੁੜ ਕੇ ਕੋਰਸ 'ਚ ਐਡਮਿਸ਼ਨ ਦਿਵਾਉਣੀ ਆ ਤੇ ਉੱਥੇ ਵੀ ਤੇ ਪੈਸਾ ਖੁੱਲ੍ਹਾ ਲੱਗਦਾ ਵਾ। ਤੇ ਪੈਸਾ ਬੜੇ ਥਾਵਾਂ ਤੇ ਲੋੜ ਹੁੰਦੀ ਆ। ਖਾਣ ਰਾਹ ਤੇ ਪਾਉਣ ਰਾਹ ਨਹੀਂ ਪੈਸੇ ਨੂੰ ਬਹੁਤਾ ਉਜਾੜਨਾ ਚਾਹੀਦਾ। ਮੈਂ ਤੇ ਤੈਨੂੰ ਇਹੋ ਮੱਤ ਦੇਣੀ, ਅੱਗੇ ਤੇਰੀ ਮਰਜ਼ੀ। ਤੇਰੀਆਂ ਗੱਲਾਂ ਦਾ ਗੁੱਸਾ ਨਾ ਕਰੀ, ਮੈਂ ਤੈਨੂੰ ਦਿੰਦੀ ਹੂੰ ਮੱਤ ਤੇ ਅੱਗੇ ਤੇਰੀ ਮਰਜ਼ੀ। ਤੇ ਠੀਕ ਆ, ਗੁੱਸਾ ਨਾ ਕਰੀ ਤੇ ਮੈਂ ਹੁਣ ਚੱਲੀ ਆਪਣੇ ਘਰ ਨੂੰ।
ਵਾਕਈ ਸੋਚਣ ਵਾਲੀ ਗੱਲ ਆ। ਮੈਂ ਵਾਕਈ ਬਹੁਤ ਹੀ ਫਜ਼ੂਲ ਖਰਚੀ ਕਰਦੀ। ਆਂਟੀ ਵੈਸੇ ਸਹੀ ਕਹਿ ਕੇ ਗਏ ਆ। ਜਿਹੜੀ ਚੀਜ਼ ਦੀ ਮੈਨੂੰ ਨਹੀਂ ਲੋੜ ਹੁੰਦੀ, ਮੈਂ ਉਹ ਵੀ ਲੈ ਲੈਂਦੀ ਆ। ਮੈਂ ਪੈਸੇ ਨੂੰ ਪੈਸਾ ਸਮਝਦੀ ਨਹੀਂ। ਇਹ ਵੀ ਗੱਲ ਆਂਟੀ ਦੀ ਸਹੀ ਆ। ਹੁਣ ਤੇ ਖਰਚ ਘੱਟ ਆ, ਭਲਕੇ ਮੈਂ ਬੱਚਿਆਂ ਨੂੰ ਕੋਰਸ ਕਰਾਉਣੇ, ਯੂਨੀਵਰਸਿਟੀ 'ਚ ਬੱਚਿਆਂ ਨੇ ਜਾਣਾ ਵਾ ਤੇ ਖਰਚ ਵੀ ਤੇ ਵਧਣੇ ਹੀ ਆ। ਤੇ ਉਹ ਵਿਚਾਰੇ ਕਿਵੇਂ ਕਿੰਨੀ ਮਿਹਨਤ ਕਰਕੇ ਤੇ ਪੈਸੇ ਭੇਜਦੇ ਆ, ਤੇ ਮੈਨੂੰ ਸੇਵ ਕਰਨੇ ਚਾਹੀਦੇ ਸੀਗੇ। ਮੈਨੂੰ ਇਸ ਤਰ੍ਹਾਂ ਫਜ਼ੂਲ ਖਰਚੀ ਨਹੀਂ ਕਰਨੀ ਚਾਹੀਦੀ। ਹੁਣ ਅੱਗੇ ਤੋਂ ਮੈਂ ਫਜ਼ੂਲ ਖਰਚੀ ਨਹੀਂ ਕਰਨੀ, ਮੈਂ ਸੇਵਿੰਗ ਕਰੂੰਗੀ। ਤੇ ਆਂਟੀ ਨੇ ਵਾਕਈ ਵਧੀਆ ਹੀ ਰਾਏ ਦੇ ਕੇ ਗਏ। ਕੋਈ ਕੋਈ ਇਨਸਾਨ ਹੁੰਦਾ ਜਿਹੜੀ ਵਧੀਆ ਰਾਏ ਦਿੰਦਾ ਵਾ, ਨਹੀਂ ਤੇ ਜ਼ਿਆਦਾਤਰ ਲੋਕ ਜਿਹੜੇ ਆ ਨਾ, ਉਹ ਤੇ ਬੰਦੇ ਨੂੰ ਉੱਥੇ ਸੁੱਟਦੇ ਆ ਵੀ ਜਿੱਥੇ ਪਾਣੀ ਦਾ ਘੁੱਟ ਨਾ ਮਿਲੇ। ਤੇ ਕੁਛ ਕੁਛ ਹੀ ਇਨਸਾਨ ਜਿਹੜੇ ਵਧੀਆ ਹੁੰਦੇ ਆ, ਜਿਹੜੇ ਸਹੀ ਸਲਾਹ ਦਿੰਦੇ ਆ। ਨਹੀਂ ਤੇ ਇਹਨੂੰ ਕੀ ਵੀ ਇਹਨੇ ਕਹਿਣਾ ਚੱਲ ਕਰੀ ਜਾਂਦੀ ਤੇ ਕਰੀ ਜਾਵੇ, ਉੱਦੇ ਗੁੱਦੇ ਲਾਉਂਦੀ ਆ ਤੇ ਲਾਈ ਜਾਵੇ। ਪਰ ਨਾ, ਇਹਨੇ ਨੇਕ ਹੀ ਸਲਾਹ ਦਿੱਤੀ ਆ। ਲੋਕੀ ਤੇ ਮਾਰਨੋਂ ਘੱਟ ਘੱਟ ਨਾ ਕਰਨ, ਲੋਕੀ ਤੇ ਉੱਥੇ ਮਾਰਨ ਜਿੱਥੇ ਪਾਣੀ ਦਾ ਘੁੱਟ ਨਾ ਮਿਲੇ। ਕੋਈ ਕੋਈ ਇਨਸਾਨ ਜਿਹੜਾ ਉਹ ਚੰਗਾ ਹੁੰਦਾ ਵਾ। ਹੁਣ ਮੈਂ ਪੈਸੇ ਨੂੰ ਸਮਝਾਂਗੀ ਤੇ ਸਮਝ ਸੋਚ ਸਮਝ ਕੇ ਹੀ ਮੈਂ ਖਰਚ ਕਰਾਂਗੀ, ਫਜ਼ੂਲ ਖਰਚੀ ਨਹੀਂ ਮੈਂ ਕਰਾਂਗੀ।